ਕਹਿੰਦੇ ਨੇ ਚੰਗੇ ਲੋਕਾਂ ਨੂੰ ਰੱਬ ਛੇਤੀ ਲੈ ਜਾਂਦਾ ਹੈ, ਫਿਰ ਉਹ ਰੱਬ ਹੋਵੇ ਜਾਂ ਵਿਛੜੇ ਸੱਜਣ, ਲੋਕਾਂ ਦੇ ਮਨਾਂ ਵਿੱਚ ਦੋਵੇਂ ਇੱਕ ਹੋ ਜਾਂਦੇ ਨੇ। ਕਈ ਲੋਕ ਸਾਹ ਬੇਸ਼ੱਕ ਘੱਟ ਭੋਗਦੇ ਨੇ, ਪਰ ਸਦੀਆਂ ਤੱਕ ਜਵਾਨ ਤੇ ਜਿਉਂਦੇ ਰਹਿੰਦੇ ਨੇ। ਜੋਬਨ ਰੁੱਤੇ ਜੋ ਵੀ ਮਰਦਾ, ਫੁੱਲ ਬਣੇ ਜਾਂ ਤਾਰਾ, ਜੋਬਨ ਰੁੱਤੇ ਆਸ਼ਿਕ ਮਰਦੇ ਜਾਂ ਕੋਈ ਕਰਮਾਂ ਵਾਲਾ। ਸ਼ਿਵ ਕੁਮਾਰ ਬਟਾਲਵੀ ਦੀ ਇਹ ਲਿਖਤ ਸਿੱਧੂ ਮੂਸੇਵਾਲੇ ਤੇ ਤਾਂ ਢੁਕਦੀ ਹੀ ਹੈ, ਨਾਲ ਹੀ ਕੁਝ ਖਾਸ ਨੇ ਜਿਨ੍ਹਾਂ ਦਾ ਜ਼ਿਕਰ ਅੱਜ ਮੈਂ ਤੁਹਾਡੇ ਸਾਹਮਣੇ ਕਰਨ ਜਾ ਰਹੀ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਦੀਕਸ਼ਾ ਤੇ ਤੁਸੀਂ ਵੇਖ ਰਹੇ ਹੋ Mitti ਚੈਨਲ। ਸਾਡੇ ਲਿਸਟ ਦੇ ਵਿੱਚ ਸਭ ਤੋਂ ਪਹਿਲਾ ਨਾਮ ਆਉਂਦਾ ਹੈ ਸ਼ਿਵ ਕੁਮਾਰ ਬਟਾਲਵੀ ਜੀ ਦਾ। ਇਹਨਾਂ ਨੂੰ ਤਾਂ ਬਹੁਤ ਸਾਰੇ ਲੋਕ ਰੋਮਾਂਟਿਕ ਕਵੀ ਜਾਂ ਬਿਰਹਾਂ ਦਾ ਸੁਲਤਾਨ ਵੀ ਕਹਿੰਦੇ ਨੇ। ਸ਼ਿਵ ਕੁਮਾਰ ਬਟਾਲਵੀ ਦਾ ਜਨਮ 23 ਜੁਲਾਈ 1936 ਨੂੰ ਜੰਮੂ ਕਸ਼ਮੀਰ ਦੀ ਹੱਦ ਦੇ ਨਾਲ ਲੱਗਦੇ ਤਹਿਸੀਲ ਦੇ ਬੜਾ ਪਿੰਡ ਲੋਤੀਆਂ ਦੇ ਵਿੱਚ ਹੋਇਆ, ਜੋ ਹੁਣ ਪਾਕਿਸਤਾਨ ਦੇ ਵਿੱਚ ਹੈ। ਵੰਡ ਤੋਂ ਪਹਿਲਾਂ ਇਹਨਾਂ ਦਾ ਪੂਰਾ ਪਰਿਵਾਰ ਬਟਾਲਾ ਆ ਕੇ ਵਸ ਗਿਆ ਸੀ। ਇੱਥੇ ਰਹਿ ਕੇ ਸ਼ਿਵ ਕੁਮਾਰ ਬਟਾਲਵੀ ਜੀ ਨੇ ਆਪਣੀ ਸਕੂਲੀ ਪੜ੍ਹਾਈ ਪੂਰੀ ਕੀਤੀ। ਫਿਰ Baring Union Christian College Batala ਦੇ ਵਿੱਚ ਦਾਖਲਾ ਲਿਆ। ਇਸ ਤੋਂ ਕੁਝ ਸਮੇਂ ਬਾਅਦ ਉਹ ਨਾਭਾ ਵਿੱਚ ਆ ਗਏ ਤੇ ਸਿੱਖ ਨੈਸ਼ਨਲ ਕਾਲਜ ਕਾਦੀਆਂ ਦੇ ਵਿੱਚ ਦਾਖਲਾ ਲੈ ਲਿਆ। ਕਾਲਜ ਵਿੱਚ ਪੜ੍ਹਦੇ ਹੋਏ ਸ਼ਿਵ ਕੁਮਾਰ ਬਟਾਲਵੀ ਜੀ ਨੂੰ ਇੱਕ ਕੁੜੀ ਮਿਲੀ, ਜਿਸ ਨੂੰ ਉਹ ਮਨ ਹੀ ਮਨ ਪਿਆਰ ਕਰਨ ਲੱਗ ਗਏ। ਕਦੇ ਉਸ ਦੇ ਨਾਲ ਗੱਲ ਤਾਂ ਨਹੀਂ ਕੀਤੀ, ਪਰ ਫਿਰ ਵੀ ਉਸ ਦੇ ਬਾਰੇ ਹੀ ਸੋਚਦੇ ਸੀ। ਉਸ ਕੁੜੀ ਦਾ ਨਾਮ ਸੀ ਮੈਨਾ। ਜਦੋਂ ਉਸ ਨੂੰ ਪਸੰਦ ਕਰਨ ਲੱਗ ਗਏ ਤੇ ਉਸ ਦੇ ਖਿਆਲਾਂ ਦੇ ਵਿੱਚ ਹੀ ਡੁੱਬੇ ਰਹਿੰਦੇ ਸੀ। ਇੱਕ ਦਿਨ ਉਹਨਾਂ ਨੂੰ ਪਤਾ ਲੱਗਿਆ ਕਿ ਕੁੜੀ ਅਚਾਨਕ ਗਾਇਬ ਹੋ ਗਈ ਹੈ। ਜਦੋਂ ਉਹ ਕੁੜੀ ਨੂੰ ਉਸਦੇ ਪਿੰਡ ਲੱਭਣ ਗਏ ਤਾਂ ਪਤਾ ਲੱਗਾ ਕਿ ਕੁੜੀ ਦੀ ਮੌਤ ਹੋ ਚੁੱਕੀ ਹੈ, ਜਿਸ ਦੀ ਯਾਦ ਦੇ ਵਿੱਚ ਸ਼ਿਵ ਕੁਮਾਰ ਜੀ ਨੇ ਇੱਕ ਕਵਿਤਾ ਲਿਖੀ ਸੀ, ਜਿਸ ਦਾ ਨਾਮ ਸੀ ਇੱਕ ਕੁੜੀ ਜਿਹਦਾ ਨਾਮ ਮੁਹੱਬਤ। ਇਹ ਕਵਿਤਾ ਦੀ ਰਚਨਾ ਉਹਨਾਂ ਨੇ ਕੀਤੀ ਸੀ, ਜਿਸ ਨੂੰ ਤੁਸੀਂ ਅੱਜ ਦਲਜੀਤ ਦੋਸਾਂਝ ਦੀ ਆਵਾਜ਼ ਦੇ ਵਿੱਚ ਸੁਣਦੇ ਹੋ। ਸ਼ਿਵ ਕੁਮਾਰ ਇੰਨੇ ਮਹਾਨ ਕਵੀ ਤੇ ਹਸਮੁਖ ਇਨਸਾਨ ਸੀ, ਉਹ ਆਪਣੀ ਅਸਲ ਜ਼ਿੰਦਗੀ ਦੇ ਵਿੱਚ ਉਨੇ ਹੀ ਇਕੱਲੇ ਤੇ ਤਨਹਾ ਸੀ। ਪਿਆਰ ਦੇ ਮਾਮਲੇ ਦੇ ਵਿੱਚ ਉਹਨਾਂ ਦੀ ਕਿਸਮਤ ਕਦੇ ਵੀ ਵਧੀਆ ਨਹੀਂ ਸੀ। ਮੈਨਾ ਤੋਂ ਬਾਅਦ ਸ਼ਿਵ ਕੁਮਾਰ ਨੂੰ ਦੂਜੀ ਵਾਰ ਪਿਆਰ ਹੋਇਆ ਗੁਰਬਖਸ਼ ਸਿੰਘ ਪ੍ਰੀਤਲੜੀ ਦੇ ਨਾਮ ਤੋਂ ਮਸ਼ਹੂਰ ਲੇਖਕ ਦੀ ਧੀ ਅਨਸੂਈਆ ਦੇ ਨਾਲ। ਗੁਰਬਖਸ਼ ਸਿੰਘ ਇਹ ਨਹੀਂ ਚਾਹੁੰਦੇ ਸੀ ਕਿ ਉਹਨਾਂ ਦੀ ਧੀ ਦਾ ਵਿਆਹ ਸ਼ਿਵ ਕੁਮਾਰ ਦੇ ਨਾਲ ਹੋਵੇ, ਕਿਉਂਕਿ ਉਹ ਖੁਦ ਜਦੋਂ ਪੜ੍ਹਾਈ ਕਰਦੇ ਸੀ ਤਾਂ ਬਹੁਤ ਸਾਰੇ ਦੇਸ਼ਾਂ ਦੀ ਯਾਤਰਾ ਕਰ ਚੁੱਕੇ ਸੀ। ਉੱਧਰ ਸ਼ਿਵ ਕੁਮਾਰ ਸਰਕਾਰੀ ਸਕੂਲ ਤੇ ਕਾਲਜ ਦੇ ਵਿੱਚ ਪੜ੍ਹੇ ਹੋਏ ਸੀ। ਬਾਪ ਦੀ ਰਜ਼ਾਮੰਦੀ ਨਾ ਹੋਣ ਦੇ ਬਾਵਜੂਦ ਵੀ ਅਨਸੂਈਆ ਉਹਨਾਂ ਨੂੰ ਪਿਆਰ ਕਰਦੀ ਸੀ, ਪਰ ਕੀ ਕਰਦੀ, ਬਾਪ ਦੀ ਗੱਲ ਮੰਨੀ ਤੇ ਅਨਸੂਈਆ ਨੇ ਉਹਨਾਂ ਦੀ ਮਰਜ਼ੀ ਦੇ ਨਾਲ ਕਿਤੇ ਹੋਰ ਵਿਆਹ ਕਰਵਾ ਲਿਆ ਤੇ ਵਿਆਹ ਕਰਵਾ ਕੇ ਸਾਊਥ ਅਮਰੀਕਾ ਦੀ ਇੱਕ ਕੰਟਰੀ ਵੈਨੇਜ਼ੁਏਲਾ ਚਲੀ ਗਈ। ਦੂਜੀ ਵਾਰ ਵੀ ਪਿਆਰ ਨਾ ਮਿਲਣ ਤੇ ਸ਼ਿਵ ਕੁਮਾਰ ਅੰਦਰੋਂ ਪੂਰੀ ਤਰ੍ਹਾਂ ਟੁੱਟ ਗਏ। ਆਪਣੇ ਗਮਾਂ ਨੂੰ ਲੁਕਾਉਣ ਦੇ ਲਈ ਉਹਨਾਂ ਨੇ ਸ਼ਰਾਬ ਦਾ ਸਹਾਰਾ ਲਿਆ। ਇਹਨਾਂ ਸਭ ਚੀਜ਼ਾਂ ਦੇ ਚਲਦੇ ਸ਼ਿਵ ਕੁਮਾਰ ਨੂੰ ਬਹੁਤ ਸਾਰੇ ਚਾਹਣ ਵਾਲੇ ਮਿਲੇ ਤੇ ਉਹਨਾਂ ਦੀ ਪਪੂਲੈਰਿਟੀ ਨੌਜਵਾਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਵੱਧ ਗਈ। 5 ਫਰਵਰੀ 1967 ਨੂੰ ਉਹਨਾਂ ਦਾ ਵਿਆਹ ਗੁਰਦਾਸਪੁਰ ਜ਼ਿਲ੍ਹੇ ਦੇ ਇੱਕ ਪਿੰਡ ਕੀੜੀ ਮੰਗਿਆਲ ਦੀ ਰਹਿਣ ਵਾਲੀ ਅਰੁਣਾ ਨਾਮ ਦੀ ਇੱਕ ਕੁੜੀ ਦੇ ਨਾਲ ਹੋ ਗਿਆ। ਉਹਨਾਂ ਦਾ ਵਿਵਾਹਿਕ ਜੀਵਨ ਵਧੀਆ ਚੱਲ ਰਿਹਾ ਸੀ, ਪਰ ਉਹਨਾਂ ਦਾ ਧਿਆਨ ਹਜੇ ਵੀ ਉਹਨਾਂ ਦੀਆਂ ਕਵਿਤਾਵਾਂ ਅਤੇ ਉਹਨਾਂ ਦੀ ਮੁਹੱਬਤ ਬਾਰੇ ਹੀ ਸੀ।
ਉਹਨਾਂ ਦੀ ਲਿਖੀ ਗਈ ਕਵਿਤਾ ਲੂਣਾ ਕਰਕੇ ਉਹਨਾਂ ਨੂੰ ਬੜੀਆਂ ਹੀ ਤਾਰੀਫਾਂ ਮਿਲੀਆਂ। ਵਿਆਹ ਤੋਂ ਬਾਅਦ ਬਹੁਤਾ ਸਮਾਂ ਸ਼ਿਵ ਕੁਮਾਰ ਚੰਡੀਗੜ੍ਹ ਦੇ ਵਿੱਚ ਹੀ ਰਹੇ। ਇੱਥੇ ਰਹਿ ਕੇ ਉਹਨਾਂ ਨੇ ਇੰਗਲੈਂਡ ਦਾ ਦੌਰਾ ਵੀ ਕੀਤਾ। ਇੰਗਲੈਂਡ ਤੋਂ ਵਾਪਸ ਆਉਣ ਤੋਂ ਬਾਅਦ ਕੁਝ ਮਹੀਨਿਆਂ ਬਾਅਦ ਹੀ ਸ਼ਿਵ ਦੀ ਤਬੀਅਤ ਖਰਾਬ ਹੋਣੀ ਸ਼ੁਰੂ ਹੋ ਗਈ, ਜਿਸ ਤੋਂ ਬਾਅਦ ਉਹਨਾਂ ਦੀ ਪਤਨੀ ਅਰੁਣਾ ਨੇ ਉਹਨਾਂ ਨੂੰ ਚੰਡੀਗੜ੍ਹ ਦੇ ਸੈਕਟਰ 16 ਦੇ ਵਿੱਚ ਇੱਕ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ। ਉੱਥੋਂ ਕੁਝ ਮਹੀਨਿਆਂ ਬਾਅਦ ਹੀ ਸ਼ਿਵ ਕੁਮਾਰ ਨੂੰ ਅੰਮ੍ਰਿਤਸਰ ਦੇ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ। ਪਰ ਸ਼ਿਵ ਨੂੰ ਪਤਾ ਸੀ ਕਿ ਹੁਣ ਉਹਨਾਂ ਦੇ ਕੋਲ ਬਹੁਤਾ ਸਮਾਂ ਨਹੀਂ ਹੈ। ਉਹਨਾਂ ਨੇ ਡਾਕਟਰ ਨੂੰ ਕਿਹਾ ਕਿ ਮੈਨੂੰ ਘਰ ਭੇਜ ਦਿੱਤਾ ਜਾਵੇ, ਮੈਂ ਹਸਪਤਾਲ ਦੇ ਵਿੱਚ ਆਪਣੀ ਰਹਿੰਦੀ ਹੋਈ ਜ਼ਿੰਦਗੀ ਨਹੀਂ ਕੱਟਣਾ ਚਾਹੁੰਦਾ, ਮੈਂ ਹਸਪਤਾਲ ਵਿੱਚ ਮਰਨਾ ਨਹੀਂ ਚਾਹੁੰਦਾ। ਇਸ ਤੋਂ ਬਾਅਦ ਡਾਕਟਰ ਨੇ ਉਹਨਾਂ ਨੂੰ ਘਰ ਭੇਜ ਦਿੱਤਾ। ਆਪਣੀ ਪਤਨੀ ਦੇ ਨਾਲ ਜਦੋਂ ਸਹੁਰੇ ਪਿੰਡ ਚਲੇ ਗਏ ਕੀੜੀ ਮੰਗਿਆਲ, ਤੇ ਉੱਥੇ ਜਾ ਕੇ ਸ਼ਿਵ ਕੁਮਾਰ ਜੀ ਨੇ 6 ਮਈ 1973 ਦੀ ਸਵੇਰ ਨੂੰ ਆਪਣੀ ਜ਼ਿੰਦਗੀ ਦੇ ਆਖਰੀ ਸਾਹ ਲਏ। ਮਹਿਜ਼ 36 ਸਾਲ ਦੀ ਉਮਰ ਭੋਗ ਕੇ ਤੇ ਇਸ ਦੁਨੀਆ ਨੂੰ ਆਪਣੀ ਲਿਖਾਵਟ ਬਾਰੇ ਜਾਣੂ ਕਰਵਾ ਕੇ ਉਹ ਦੁਨੀਆ ਤੋਂ ਕਿਧਰੇ ਅਲੋਪ ਹੀ ਹੋ ਗਏ। ਸਾਡੀ ਲਿਸਟ ਦੇ ਵਿੱਚ ਅਗਲਾ ਨਾਮ ਹੈ ਮੈਰਲਿਨ ਮੋਨਰੋ ਦਾ। ਮੈਰਲਿਨ ਮੋਨਰੋ 1950 ਤੋਂ 1960 ਦੇ ਦਸ਼ਕ ਦੀ ਉਹ ਕੁੜੀ ਜਿਸ ਨੇ ਫਿਲਮਾਂ ਦੇ ਵਿੱਚ ਆਉਂਦੇ ਹੀ ਪੂਰੀ ਦੁਨੀਆ ਦੇ ਵਿੱਚ ਤਹਿਲਕਾ ਮਚਾ ਦਿੱਤਾ। ਉਸ ਦੀ ਬੋਲਡਨੈਸ ਅਤੇ ਉਸ ਦੇ ਹੌਟਨੈਸ ਨੂੰ ਦੇਖ ਕੇ ਹਰ ਕੋਈ ਉਸ ਦਾ ਦੀਵਾਨਾ ਹੋ ਜਾਂਦਾ ਸੀ। ਅਜਿਹਾ ਕੀ ਸੀ ਉਸ ਦੀ ਖੂਬਸੂਰਤੀ ਦੇ ਵਿੱਚ ਕਿ ਉਸ ਸਮੇਂ ਦੇ ਹਰ ਇੱਕ ਨਾਮੀ ਬੰਦੇ ਦੇ ਨਾਲ ਉਸ ਦਾ ਨਾਮ ਜੋੜ ਦਿੱਤਾ ਜਾਂਦਾ ਸੀ? ਇੰਨੀ ਮਸ਼ਹੂਰ ਹੋਣ ਦੇ ਬਾਵਜੂਦ ਕਿਉਂ ਉਸ ਨੂੰ ਸੈਕਸ ਸਿੰਬਲ ਦਾ ਨਾਮ ਦੇ ਦਿੱਤਾ ਗਿਆ? ਇਹ ਸਾਰੀਆਂ ਗੱਲਾਂ ਬਾਰੇ ਅੱਜ ਅਸੀਂ ਅੱਗੇ ਜਾਣਾਂਗੇ। ਮੈਰਲਿਨ ਮੋਨਰੋ ਦਾ ਅਸਲ ਨਾਮ ਨੋਰਮਾ ਜੇਨ ਸੀ। ਉਸ ਦਾ ਜਨਮ 1 ਜੂਨ 1926 ਨੂੰ ਲਾਸ ਐਂਜਲਸ, ਕੈਲੀਫੋਰਨੀਆ ਦੇ ਵਿੱਚ ਹੋਇਆ ਸੀ। ਮੈਰਲਿਨ ਦੀ ਮਾਂ ਮੈਂਟਲੀ ਡਿਸਟਰਬ ਹੋਣ ਦੇ ਕਰਕੇ ਮੈਰਲਿਨ ਨੂੰ ਕਦੇ ਮਾਂ ਦਾ ਪਿਆਰ ਮਹਿਸੂਸ ਨਾ ਹੋਇਆ। ਮੈਰਲਿਨ ਦੀ ਮਾਂ ਛੋਟੇ ਹੁੰਦਿਆਂ ਹੀ ਮੈਰਲਿਨ ਨੂੰ ਕਈ ਵਾਰ ਮਾਰਨ ਦੀ ਕੋਸ਼ਿਸ਼ ਕਰਦੀ ਸੀ। ਉਸਨੇ ਤਕਰੀਬਨ 3 ਵਾਰ ਮੈਰਲਿਨ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੋਵੇਗੀ। ਉਸਨੇ ਆਪਣੀ ਬੱਚੀ ਨੂੰ ਕਦੇ ਵੀ ਪਿਆਰ ਨਹੀਂ ਕੀਤਾ ਸੀ। ਉਹ ਉਸ ਨੂੰ ਕਦੇ ਪਿਆਰ ਕਰ ਹੀ ਨਹੀਂ ਸਕੀ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਮੈਰਲਿਨ ਦਾ ਪਿਤਾ, ਜਿਸ ਨੇ ਕਦੇ ਵੀ ਉਸ ਦੀ ਮਾਂ ਦੇ ਨਾਲ ਵਿਆਹ ਨਹੀਂ ਕੀਤਾ ਸੀ, ਮੈਰਲਿਨ ਨੂੰ ਕਦੇ ਵੀ ਪਿਤਾ ਦਾ ਦਰਜਾ ਨਹੀਂ ਦੇ ਪਾਇਆ। ਉਹ ਨਹੀਂ ਚਾਹੁੰਦਾ ਸੀ ਕਿ ਮੈਰਲਿਨ ਕਦੇ ਇਸ ਦੁਨੀਆ ਤੇ ਆਵੇ, ਕਿਉਂਕਿ ਉਹ ਤਾਂ ਮੈਰਲਿਨ ਦੀ ਮਾਂ ਦੇ ਨਾਲ ਹਮ ਬਿਸਤਰ ਹੋਣ ਤੋਂ ਬਾਅਦ ਜਾਣ ਲੱਗੇ ਉਸਦੇ ਬਿਸਤਰ ਤੇ ਪੈਸੇ ਸੁੱਟ ਜਾਂਦਾ ਸੀ। ਮੈਰਲਿਨ ਦੇ ਬਚਪਨ ਦਾ ਬਹੁਤ ਸਮਾਂ ਅਨਾਥ ਆਸ਼ਰਮ ਦੇ ਵਿੱਚ ਹੀ ਬੀਤਿਆ। ਉਸਦੇ ਪਿਤਾ ਦੀ ਗੱਲ ਕਰੀਏ ਤੇ ਉਸਦੇ ਪਿਤਾ ਦਾ ਨਾਮ ਚਾਰਲਸ ਸਟੈਨਲੀ ਗਿਫੋਰਡ ਸੀ, ਜੋ ਕਿ ਮੋਸ਼ਨ ਪਿਕਚਰ ਸੇਲਸਮੈਨ ਦਾ ਕੰਮ ਕਰਦਾ ਸੀ। ਮੈਰਲਿਨ ਮੋਨਰੋ ਨੇ 3 ਵਿਆਹ ਕਰਵਾਏ ਸੀ। ਉਸ ਦਾ ਪਹਿਲਾ ਵਿਆਹ 17 ਸਾਲ ਦੀ ਉਮਰ ਦੇ ਵਿੱਚ ਹੀ ਜੇਮਸ ਡੋਗਰਟੀ ਨਾਲ ਹੋ ਗਿਆ ਸੀ। ਦੂਜਾ ਵਿਆਹ ਜਨਵਰੀ 1954 ਦੇ ਵਿੱਚ ਜੋ ਡਿਮਾਜੀਓ ਦੇ ਨਾਲ ਹੋਇਆ ਸੀ, ਜੋ ਕਿ ਇੱਕ ਬੇਸਬਾਲ ਪਲੇਅਰ ਸੀ। ਇਹ ਰਿਸ਼ਤਾ ਵੀ ਜ਼ਿਆਦਾ ਦੇਰ ਨਾ ਚੱਲ ਸਕਿਆ। ਫਿਰ ਮੈਰਲਿਨ ਮੋਨਰੋ ਨੇ ਤੀਜਾ ਵਿਆਹ ਕਰਵਾਇਆ, ਜੋ ਸਾਲ 1956 ਦੇ ਵਿੱਚ ਆਰਥਰ ਮਿਲਰ ਦੇ ਨਾਲ ਕਰਵਾਇਆ। ਆਰਥਰ ਮਿਲਰ ਇੱਕ ਪਲੇ ਰਾਈਟਰ ਸੀ। ਇਹ ਰਿਸ਼ਤਾ ਵੀ 1961 ਤੱਕ ਹੀ ਚੱਲ ਸਕਿਆ।
ਪੂਰੀ ਦੁਨੀਆ ਦੇ ਵਿੱਚ ਇੰਨੀ ਚਰਚਿਤ ਹੋਣ ਤੋਂ ਬਾਅਦ ਮੈਰਲਿਨ ਮਨਰੋ ਇਕੱਲੀ ਤੇ ਤਨਹਾ ਹੀ ਸੀ। ਇਸ ਦੇ ਮੁਤਾਬਿਕ ਕੋਈ ਵੀ ਉਸ ਨੂੰ ਸਮਝ ਨਹੀਂ ਪਾ ਰਿਹਾ ਸੀ। ਉਸ ਦਾ ਹਰ ਇੱਕ ਪਤੀ ਉਸ ਨੂੰ ਫਿਲਮਾਂ ਤੋਂ ਦੂਰ ਰੱਖਣਾ ਚਾਹੁੰਦਾ ਸੀ ਅਤੇ ਘਰੇਲੂ ਬਣਾਉਣਾ ਚਾਹੁੰਦਾ ਸੀ, ਜਿਸ ਲਈ ਉਹ ਉਸ ਨੂੰ ਮਜਬੂਰ ਕਰਦਾ ਹੁੰਦਾ ਸੀ। ਉਹਨਾਂ ਨੂੰ ਇਹ ਪਸੰਦ ਨਹੀਂ ਸੀ ਕਿ ਮੈਰਲਿਨ ਗੈਰ ਮਰਦਾਂ ਦੀ ਪਸੰਦ ਬਣੇ। ਉਸ ਸਮੇਂ ਦੌਰਾਨ ਮੈਰਲਿਨ ਦਾ ਬਹੁਤ ਸਾਰੀਆਂ ਵੱਡੀਆਂ ਹਸਤੀਆਂ ਦੇ ਨਾਲ ਉੱਠਣਾ ਬਹਿਣਾ ਸੀ, ਜਿਸ ਕਾਰਨ ਉਸ ਦਾ ਨਾਮ ਬਹੁਤ ਸਾਰੇ ਨਾਮੀ ਆਦਮੀਆਂ ਦੇ ਨਾਲ ਜੋੜ ਦਿੱਤਾ ਜਾਂਦਾ ਸੀ। ਮੈਰਲਿਨ ਮੋਨਰੋ ਦੇ ਬਲੌਂਡ ਕਲਰ ਦੇ ਵਾਲ ਉਸ ਨੂੰ ਬਾਕੀਆਂ ਨਾਲੋਂ ਵੱਖ ਬਣਾਉਂਦੇ ਸੀ। ਉਸ ਨੂੰ ਹਰ ਕੋਈ ਪਸੰਦ ਕਰਦਾ ਸੀ, ਹਰ ਕੋਈ ਉਸ ਨੂੰ ਆਪਣਾ ਬਣਾਉਣਾ ਚਾਹੁੰਦਾ ਸੀ। ਉਹ ਸ਼ਕਲ ਤੋਂ ਬਹੁਤ ਹੀ ਖੂਬਸੂਰਤ ਤੇ ਭੋਲੀ ਭਾਲੀ ਲੱਗਦੀ ਸੀ। ਉਹ ਬਹੁਤ ਹੀ ਚੁਲਬੁਲੀ ਤੇ ਬੋਲਡ ਅੰਦਾਜ਼ ਦੀ ਸੀ। ਉਸ ਦੀਆਂ ਫਿਲਮਾਂ ਦੇ ਵਿੱਚ ਦਿੱਤੇ ਗਏ ਕੁਝ ਇੰਟੀਮੇਟ ਸੀਨ, ਮੈਗਜ਼ੀਨ ਦੇ ਫਰੰਟ ਤੇ ਛਪੀਆਂ ਕੁਝ ਇਤਰਾਜ਼ਯੋਗ ਤਸਵੀਰਾਂ, ਉਸ ਦਾ ਮੀਡੀਆ ਸਾਹਮਣੇ ਬੋਲਣ ਦਾ ਬੇਬਾਕ ਅੰਦਾਜ਼ ਉਸ ਨੂੰ ਭਾਰੀ ਪੈਣ ਲੱਗ ਗਿਆ। ਮੀਡੀਆ ਨੇ ਉਸ ਨੂੰ ਪੂਰੀ ਦੁਨੀਆ ਦੇ ਸਾਹਮਣੇ ਸੈਕਸ ਸਿੰਬਲ ਬਣਾ ਕੇ ਰੱਖ ਦਿੱਤਾ। ਮੈਰਲਿਨ ਨੇ ਆਪਣੇ ਕਰੀਅਰ ਦੇ ਵਿੱਚ ਬਹੁਤ ਸਾਰੀਆਂ ਫਿਲਮਾਂ ਕੀਤੀਆਂ, ਜੋ ਉਸ ਸਮੇਂ ਦੀਆਂ ਸ਼ਾਨਦਾਰ ਫਿਲਮਾਂ ਸਾਬਿਤ ਹੋਈਆਂ। ਸਫਲਤਾ ਦੀਆਂ ਬੁਲੰਦੀਆਂ ਤੇ ਹੋਣ ਦੇ ਬਾਵਜੂਦ ਮੈਰਲਿਨ ਮੋਨਰੋ ਆਪਣੇ ਆਪ ਨੂੰ ਇਕੱਲਾ ਹੀ ਮਹਿਸੂਸ ਕਰਦੀ ਸੀ। ਉਹ ਹਮੇਸ਼ਾ ਇਹ ਕਹਿੰਦੀ ਸੀ ਕਿ ਮੈਂ ਇਸ ਸਭ ਤੋਂ ਦੂਰ ਕਿਤੇ ਹੋਰ ਜਾਣਾ ਚਾਹੁੰਦੀ ਹਾਂ, ਮੈਂ ਇੱਕ ਸਾਦੀ ਜਿਹੀ ਜ਼ਿੰਦਗੀ ਜਿਉਣਾ ਚਾਹੁੰਦੀ ਹਾਂ, ਮੈਂ ਮਾਂ ਬਣਨਾ ਚਾਹੁੰਦੀ ਹਾਂ, ਮੈਨੂੰ ਬੱਚੇ ਬਹੁਤ ਪਸੰਦ ਨੇ, ਮੈਂ ਉਹਨਾਂ ਦਾ ਖਿਆਲ ਰੱਖਾਂਗੀ, ਮੈਂ ਚਾਹੁੰਦੀ ਹਾਂ ਮੇਰੇ ਬਹੁਤ ਸਾਰੇ ਬੱਚੇ ਹੋਣ। ਪਰ ਅਫਸੋਸ ਕਿ ਉਸਦੀ ਇਹ ਜ਼ਿੰਦਗੀ ਦੇ ਵਿੱਚ ਅਜਿਹਾ ਪਿਆਰ ਉਸ ਨੂੰ ਕਦੇ ਵੀ ਨਾ ਮਿਲ ਸਕਿਆ। ਉਸਦੀ ਜ਼ਿੰਦਗੀ ਰਹੱਸਿਆਂ ਭਰੀ ਸੀ। ਮੈਰਲਿਨ ਮੋਨਰੋ ਦੀ ਜ਼ਿੰਦਗੀ ਦਾ ਬਹੁਤ ਹੀ ਮਾੜਾ ਦਿਨ ਸੀ ਜਦੋਂ 5 ਅਗਸਤ 1962 ਨੂੰ ਲਾਸ ਐਂਜਲਸ ਦੇ ਵਿੱਚ ਆਪਣੇ ਘਰ ਦੇ ਵਿੱਚ ਹੀ ਉਹ ਮ੍ਰਿਤਕ ਪਾਈ ਗਈ। ਮ੍ਰਿਤੂ ਦੇ ਸਮੇਂ ਉਸਦੇ ਹੱਥ ਵਿੱਚ ਫੋਨ ਫੜਿਆ ਹੋਇਆ ਸੀ। ਉਸ ਦੀ ਮੌਤ ਅੱਜ ਤੱਕ ਇੱਕ ਰਹੱਸ ਬਣੀ ਹੋਈ ਹੈ। ਕਿਸੇ ਨੂੰ ਨਹੀਂ ਪਤਾ ਚੱਲਿਆ ਕਿ ਮੈਰਲਿਨ ਦੀ ਮੌਤ ਦਾ ਅਸਲ ਕਾਰਨ ਕੀ ਸੀ। ਇਹ ਵੀ ਕਿਹਾ ਜਾਂਦਾ ਹੈ ਕਿ ਉਸ ਦੀ ਮੌਤ ਡਰੱਗਸ ਦੇ ਓਵਰਡੋਜ਼ ਦੇ ਨਾਲ ਹੋ ਗਈ ਸੀ। ਦੁਨੀਆ ਦੀ ਸਭ ਤੋਂ ਖੂਬਸੂਰਤ ਅਦਾਕਾਰਾ, ਜਿਸ ਦੀ ਬਰਾਬਰੀ ਅੱਜ ਤੱਕ ਕੋਈ ਵੀ ਕੁੜੀ ਨਹੀਂ ਕਰ ਪਾਈ ਹੈ, ਜਿਸ ਦੀ ਖੂਬਸੂਰਤੀ ਇਸ ਕਦਰ ਸੀ ਕਿ ਕੋਈ ਵੀ ਉਸ ਨੂੰ ਦੇਖਦਾ ਸੀ ਤੇ ਦੇਖਦਾ ਹੀ ਰਹਿ ਜਾਂਦਾ ਸੀ। ਕਈ ਕਈ ਦਿਨ ਉਸ ਨੂੰ ਨੀਂਦ ਨਹੀਂ ਆਉਂਦੀ ਸੀ। ਉਹ ਹਸਮੁਖ ਚਿਹਰਾ ਤੇ ਉਸ ਦੀਆਂ ਕਾਤਿਲ ਅਦਾਵਾਂ ਨੂੰ ਲੋਕ ਅਜੇ ਭੁੱਲ ਵੀ ਨਾ ਸਕੇ ਕਿ ਉਹ ਸਿਰਫ 36 ਸਾਲ ਦੀ ਉਮਰ ਦੇ ਵਿੱਚ ਹੀ, ਇੰਨੀ ਛੋਟੀ ਉਮਰ ਦੇ ਵਿੱਚ ਦੁਨੀਆ ਨੂੰ ਅਲਵਿਦਾ ਕਹਿ ਗਈ। ਤੁਹਾਨੂੰ ਕੀ ਲੱਗਦਾ ਹੈ ਉਸ ਦੀ ਮੌਤ ਦਾ ਕਾਰਨ ਕੀ ਸੀ? ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਆਪਾਂ ਵਧਦੇ ਹਾਂ ਆਪਣੇ ਅਗਲੇ ਕਲਾਕਾਰ ਬਾਰੇ। ਆਓ ਹੁਣ ਗੱਲ ਕਰਦੇ ਹਾਂ ਪਾਕਿਸਤਾਨੀ ਰਾਈਟਰ ਸਾਦਤ ਹਸਨ ਮੰਟੋ ਦੀ। ਸਾਦਤ ਹਸਨ ਮੰਟੋ, ਬੇਬਾਕ, ਬੇਖੌਫ, ਬੇਤਕੱਲੁਫ ਲਿਖਣ ਵਾਲੇ ਮੰਟੋ ਨੂੰ ਅਕਸਰ ਸਮਾਜ ਨੇ ਦੁਤਕਾਰਿਆ ਹੀ ਹੈ, ਸ਼ਾਇਦ ਇਸ ਲਈ ਕਿ ਉਸ ਦੀ ਲਿਖਾਵਟ ਇਨਸਾਨ ਨੂੰ ਉਸ ਦਾ ਅਸਲ ਚਿਹਰਾ ਦਿਖਾ ਦਿੰਦੀ ਸੀ। ਸਾਦਤ ਹਸਨ ਮੰਟੋ ਨੂੰ ਜਾਣਨ ਦੇ ਲਈ ਚੱਲਦੇ ਹਾਂ ਮੰਟੋ ਦੇ ਜਨਮ ਦੇ ਵੱਲ। ਮੰਟੋ ਦਾ ਜਨਮ 11 ਮਈ 1912 ਨੂੰ ਸਮਰਾਲਾ ਦੇ ਵਿੱਚ ਹੋਇਆ। ਸਾਦਤ ਹਸਨ ਮੰਟੋ ਦੇ ਪਿਤਾ ਗੁਲਾਮ ਹਸਨ ਮੰਟੋ ਕਸ਼ਮੀਰੀ ਸੀ। ਮੰਟੋ ਦੇ ਜਨਮ ਦੇ ਬਾਅਦ ਉਹਨਾਂ ਦਾ ਪੂਰਾ ਪਰਿਵਾਰ ਅੰਮ੍ਰਿਤਸਰ ਆ ਗਿਆ ਤੇ ਉੱਥੋਂ ਦੇ ਇੱਕ ਮੁਹੱਲੇ ਕੂਚਾ ਵਕੀਲਾ ਦੇ ਵਿੱਚ ਜਾ ਵਸਿਆ। ਮੰਟੋ ਦੀ ਮੁੱਢਲੀ ਪੜ੍ਹਾਈ ਘਰ ਦੇ ਵਿੱਚ ਹੀ ਹੋਈ। ਮੰਟੋ ਨੂੰ 1921 ਦੇ ਵਿੱਚ MAO middle school ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ। ਸਾਦਤ ਹਸਨ ਮੰਟੋ ਪੜ੍ਹਾਈ ਦੇ ਵਿੱਚ ਕੋਈ ਜ਼ਿਆਦਾ ਹੁਸ਼ਿਆਰ ਨਹੀਂ ਸੀ। ਮੈਟ੍ਰਿਕ ਦੇ ਇਮਤਿਹਾਨ ਵਿੱਚੋਂ ਉਹ ਤਿੰਨ ਵਾਰ ਫੇਲ ਹੋਏ। ਤਿੰਨ ਵਾਰ ਫੇਲ ਹੋਣ ਤੋਂ ਬਾਅਦ 1931 ਵਿੱਚ ਉਹਨਾਂ ਨੇ ਮੈਟ੍ਰਿਕ ਪਾਸ ਕੀਤੀ। ਇਸ ਤੋਂ ਬਾਅਦ ਉਹਨਾਂ ਨੇ ਹਿੰਦੂ ਸਭਾ ਕਾਲਜ ਦੇ ਵਿੱਚ ਦਾਖਲਾ ਲਿਆ। ਜਲਿਆਂਵਾਲਾ ਬਾਗ ਹੱਤਿਆਕਾਂਡ ਦੀ ਮੰਟੋ ਦੇ ਮਨ ਵਿੱਚ ਗਹਿਰੀ ਛਾਪ ਸੀ। ਇਸ ਨੂੰ ਲੈ ਕੇ ਹੀ ਮੰਟੋ ਨੇ ਆਪਣੀ ਪਹਿਲੀ ਕਹਾਣੀ ਤਮਾਸ਼ਾ ਲਿਖੀ ਸੀ, ਜਿਸ ਵਿੱਚ ਉਸਨੇ ਇੱਕ ਬੱਚੇ ਦੀਆਂ ਭਾਵਨਾਵਾਂ ਨੂੰ ਦਰਸਾਇਆ ਹੈ। ਜੇ ਤੁਸੀਂ ਇਸ ਕਹਾਣੀ ਬਾਰੇ ਨਹੀਂ ਜਾਣਦੇ ਤੇ ਸਾਦਤ ਹਸਨ ਮੰਟੋ ਦੀ ਕਹਾਣੀ ਤਮਾਸ਼ਾ ਜ਼ਰੂਰ ਪੜ੍ਹਿਓ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਤੇ ਹੁਣ ਅੱਗੇ ਚੱਲਦੇ ਹਾਂ। 1932 ਦੇ ਵਿੱਚ ਮੰਟੋ ਦੇ ਪਿਤਾ ਦੀ ਮੌਤ ਹੋ ਗਈ, ਪਰ ਸਾਲ 1933 ਦੇ ਵਿੱਚ ਮੰਟੋ ਦੀ ਜ਼ਿੰਦਗੀ ਨੇ ਇੱਕ ਵੱਡਾ ਮੋੜ ਲਿਆ, ਜਦੋਂ ਉਸ ਨੂੰ ਕਾਲਜ ਵਿੱਚ ਲੇਖਕ ਅਬਦੁਲ ਬਾਰੀ ਮਿਲੇ। ਉਹਨਾਂ ਨੇ ਮੰਟੋ ਨੂੰ ਅੰਗਰੇਜ਼ੀ, ਫਰਾਂਸੀਸੀ ਅਤੇ ਰੂਸੀ ਸਾਹਿਤ ਬਾਰੇ ਪੜ੍ਹਨ ਲਈ ਕਿਹਾ। ਇਸ ਤੋਂ ਬਾਅਦ ਮੰਟੋ ਨੇ ਬਹੁਤ ਸਾਰੇ ਰਾਈਟਰ ਨੂੰ ਪੜ੍ਹਿਆ। ਮੰਟੋ ਉਰਦੂ ਭਾਸ਼ਾ ਤੋਂ ਬਹੁਤ ਜ਼ਿਆਦਾ ਮੁਤਾਸਿਰ ਸੀ। ਜਦੋਂ ਉਸਨੇ ਲਿਖਣਾ ਸ਼ੁਰੂ ਕੀਤਾ ਤੇ ਉਰਦੂ ਨੂੰ ਇੱਕ ਨਵੇਂ ਹੀ ਮੁਕਾਮ ਤੇ ਲੈ ਗਿਆ। ਲਿਖਦੇ ਹੋਏ ਮੰਟੋ ਹਮੇਸ਼ਾ ਇਹ ਕਹਿੰਦੇ ਸੀ, "ਮੈਂ ਕਹਾਣੀ ਨੂੰ ਨਹੀਂ ਲਿਖਦਾ, ਕਹਾਣੀ ਮੈਨੂੰ ਲਿਖਦੀ ਹੈ।" ਬਹੁਤ ਸਾਰੇ ਲੋਕ ਮੰਟੋ ਦੀ ਕਲਮ ਦੇ ਦੀਵਾਨੇ ਸੀ ਤੇ ਬਹੁਤ ਸਾਰੇ ਲੋਕ ਮੰਟੋ ਨੂੰ ਗੰਦਾ ਲਿਖਣ ਵਾਲਾ ਵੀ ਕਹਿੰਦੇ ਸੀ, ਕਿਉਂਕਿ ਮੰਟੋ ਜ਼ਿਆਦਾਤਰ ਵੈਸ਼ਿਆ ਯਾਨੀ ਕਿ ਦੇਹ ਵਪਾਰ ਕਰਨ ਵਾਲੀਆਂ ਔਰਤਾਂ ਤੇ ਲਿਖਦੇ ਸੀ, ਜਾਂ ਫਿਰ ਰਾਹ ਚੱਲਦਾ ਟੈਕਸੀ ਵਾਲਾ, ਤਾਂਗੇ ਵਾਲਾ, ਦੁਕਾਨ ਤੇ ਖੜ੍ਹਾ ਪਾਨ ਵਾਲਾ, ਫੁੱਲਾਂ ਦੀ ਟੋਕਰੀ ਫੜੇ ਇੱਕ ਛੋਟੀ ਜਿਹੀ ਲੜਕੀ ਸੜਕ ਤੇ ਖੜ੍ਹੀ, ਦੀਵਾਰ ਤੇ ਪੇਂਟ ਕਰ ਰਿਹਾ ਪੇਂਟਰ, ਸੜਕ ਦੇ ਇੱਕ ਗੰਦੇ ਜਿਹੇ ਕੋਨੇ ਤੇ ਖੜ੍ਹਾ ਤੰਬਾਕੂ ਮਲ ਰਿਹਾ ਇੱਕ ਆਦਮੀ ਤੇ ਸੜਕ ਦੇ ਕਿਨਾਰੇ ਰਹਿੰਦੀ ਇੱਕ ਜਵਾਨ ਕੁੜੀ, ਜੋ ਹਰ ਆਉਂਦੇ ਜਾਂਦੇ ਲੱਖਾਂ ਆਦਮੀਆਂ ਦੀ ਅੱਖਾਂ ਨੂੰ ਸੇਕਣ ਦੀ ਇੱਕ ਚੀਜ਼ ਬਣਦੀ ਸੀ। ਇਹ ਉਹ ਆਮ ਲੋਕ ਸੀ ਜੋ ਮੰਟੋ ਦੀਆਂ ਕਹਾਣੀਆਂ ਨੂੰ ਖਾਸ ਬਣਾਉਂਦੇ ਸੀ। ਉਹ ਲੋਕ ਜਿਨ੍ਹਾਂ ਵੱਲ ਕੋਈ ਧਿਆਨ ਵੀ ਨਹੀਂ ਮਾਰਦਾ ਸੀ, ਪਰ ਮੰਟੋ ਲਈ ਇਹੀ ਲੋਕ ਉਸ ਦੀਆਂ ਕਹਾਣੀਆਂ ਦੇ ਅਸਲ ਕਿਰਦਾਰ ਸੀ। ਮੰਟੋ ਨੇ ਹਮੇਸ਼ਾ ਅਸਲ ਤੇ ਜਿਉਂਦੇ ਜਾਗਦੇ ਕਿਰਦਾਰਾਂ ਤੇ ਹੀ ਲਿਖਿਆ। ਉਸ ਦੀ ਕੋਈ ਵੀ ਰਚਨਾ ਕਾਲਪਨਿਕ ਨਹੀਂ ਸੀ। ਮੰਟੋ ਦਾ ਉੱਠਣਾ ਬਹਿਣਾ ਦੁਨੀਆ ਦੇ ਨਾਮੀ ਲੇਖਕ ਤੇ ਕਵੀਆਂ ਦੇ ਨਾਲ ਸੀ। ਮੰਟੋ ਦੇ ਸਫ਼ਰ ਦੇ ਵਿੱਚ ਉਸ ਦੀ ਸਾਥੀ, ਉਸ ਦੀ ਦੋਸਤ ਬਣੀ, ਉਸ ਦੇ ਬਰਾਬਰ ਦੀ ਸੋਚ ਰੱਖਣ ਵਾਲੀ ਇਸਮਤ ਚੁਗਤਾਈ। ਇਸਮਤ ਤੇ ਮੰਟੋ ਦੋਨੋਂ ਹੀ ਮੁਖ਼ਤਲਿਫ਼ ਕਿਸਮ ਦੇ ਲੇਖਕ ਸੀ। ਇਹਨਾਂ ਦੀਆਂ ਕਹਾਣੀਆਂ ਪੜ੍ਹ ਕੇ ਲੱਗਦਾ ਸੀ ਕਿ ਕਿਰਦਾਰ ਖੁਦ ਜ਼ਿੰਦਾ ਹੋ ਕੇ ਸਾਨੂੰ ਆਪਣੀ ਆਪ ਬੀਤੀ ਸੁਣਾ ਰਿਹਾ ਹੋਵੇ। ਮੰਟੋ ਨੂੰ ਜੋ ਲੋਕ ਉਸ ਦੀ ਲਿਖਾਵਟ ਲਈ ਨਾਪਸੰਦ ਕਰਦੇ ਸੀ, ਮੰਟੋ ਹਮੇਸ਼ਾ ਹੀ ਉਹਨਾਂ ਨੂੰ ਇਹ ਕਹਿੰਦੇ ਸੀ ਕਿ अगर आप मेरे इन अफ़सानों को बर्दाश्त नहीं कर सकते तो ये ज़माना ही नाकाबिले बर्दाश्त है। ਮੰਟੋ ਕਹਿੰਦੇ ਸੀ, "मैं उस सोसाइटी की चोली क्या उतारूं जो पहले से ही नंगी है। मैं उसे कपड़े पहनाने का काम नहीं करता। ये मेरा काम नहीं, ये दर्जियों का काम है।"
ਉਸ ਸਮੇਂ ਦੀ ਸਰਕਾਰ ਮੰਟੋ ਦੀ ਸੋਚ ਤੇ ਉਸ ਦੀ ਲਿਖਾਵਟ ਨੂੰ ਬਿਲਕੁਲ ਖਿਲਾਫ ਸੀ, ਉਸ ਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੀ ਸੀ, ਜਿਸ ਕਰਕੇ ਮੰਟੋ ਨੂੰ 6 ਵਾਰ ਅਦਾਲਤ ਵੀ ਜਾਣਾ ਪਿਆ ਸੀ, 3 ਵਾਰ ਵੰਡ ਤੋਂ ਪਹਿਲਾਂ ਤੇ 3 ਵਾਰ ਵੰਡ ਤੋਂ ਬਾਅਦ। ਉਹਨਾਂ ਦਾ ਕੋਈ ਵੀ ਜੁਰਮ ਸਾਬਿਤ ਨਾ ਹੋਇਆ ਤੇ ਬਾਅਦ ਵਿੱਚ ਉਹਨਾਂ ਨੂੰ ਛੱਡ ਦਿੱਤਾ ਗਿਆ। ਮੰਟੋ ਦੀ ਜ਼ਿੰਦਗੀ ਦਾ ਬਹੁਤਾ ਸਮਾਂ ਅੰਮ੍ਰਿਤਸਰ, ਬੰਬਈ ਤੇ ਲਾਹੌਰ ਦੇ ਵਿੱਚ ਹੀ ਬੀਤਿਆ। ਇਸੇ ਕਰਕੇ ਮੰਟੋ ਦੀਆਂ ਸਾਰੀਆਂ ਕਹਾਣੀਆਂ ਦੇ ਵਿੱਚ ਇਹਨਾਂ ਤਿੰਨ ਜਗ੍ਹਾਵਾਂ ਦਾ ਹੀ ਜ਼ਿਕਰ ਜ਼ਿਆਦਾ ਹੁੰਦਾ ਹੈ। ਮੰਟੋ ਉਹ ਇਨਸਾਨ ਸੀ ਜਿਸ ਦੇ ਲਿਖੇ ਗਏ ਨਾਟਕ ਅੱਜ ਹਰ ਇੱਕ ਥੀਏਟਰ ਆਰਟਿਸਟ ਕਰਨਾ ਪਸੰਦ ਕਰਦਾ ਹੈ। ਮੰਟੋ ਜਿੰਨੇ ਆਪਣੇ ਕੰਮ ਵੱਲ ਮਸ਼ਰੂਫ ਸੀ, ਉਨੇ ਹੀ ਆਪਣੇ ਨਿੱਜੀ ਜ਼ਿੰਦਗੀ ਦੇ ਵਿੱਚ ਤਨਹਾ। ਪਾਕਿਸਤਾਨ ਜਾਣ ਮਗਰੋਂ ਮੰਟੋ ਨੂੰ ਉੱਥੇ ਦਾ ਮਾਹੌਲ ਬੰਬਈ ਵਰਗਾ ਨਾ ਲੱਗਿਆ, ਨਾ ਹੀ ਉਹਨਾਂ ਨੂੰ ਬੰਬਈ ਜਿੰਨੀ ਇੱਜ਼ਤ ਅਤੇ ਸ਼ੋਹਰਤ ਲਾਹੌਰ ਦੇ ਵਿੱਚ ਮਿਲੀ। ਮੰਟੋ ਦੀ ਜ਼ਿੰਦਗੀ ਹੋਰ ਵੀ ਦੁੱਖਾਂ ਦੇ ਨਾਲ ਭਰ ਗਈ ਲਾਹੌਰ ਦੇ ਵਿੱਚ ਆ ਕੇ। ਹੌਲੀ-ਹੌਲੀ ਸ਼ਰਾਬ ਦੇ ਬਹੁਤੇ ਸੇਵਨ ਕਰਕੇ ਮੰਟੋ ਦੇ ਗੁਰਦੇ ਜਵਾਬ ਦੇਣ ਲੱਗ ਗਏ, ਪਰ ਮੰਟੋ ਨੇ ਕਦੇ ਵੀ ਲਿਖਣਾ ਨਹੀਂ ਛੱਡਿਆ, ਬਲਕਿ ਉਹਨਾਂ ਨੇ ਆਪਣੇ ਆਖਰੀ ਦਿਨਾਂ ਦੇ ਵਿੱਚ ਲਿਖਿਆ, "ਸਾਦਤ ਹਸਨ ਮਰ ਸਕਦਾ ਹੈ, ਪਰ ਮੰਟੋ ਹਮੇਸ਼ਾ ਜ਼ਿੰਦਾ ਰਹੇਗਾ।" ਉਹਨਾਂ ਦੀ ਇਹ ਗੱਲ ਸੱਚ ਵੀ ਸੀ। ਅੱਜ ਪੂਰੀ ਦੁਨੀਆ ਉਹਨਾਂ ਨੂੰ ਯਾਦ ਕਰਦੀ ਹੈ, ਉਹਨਾਂ ਦੇ ਲਿਖੇ ਅਫਸਾਨੇ ਪੜ੍ਹਦੀ ਹੈ। ਫਿਰ ਇੱਕ ਐਸਾ ਦਿਨ ਆਇਆ ਜਦੋਂ 18 ਜਨਵਰੀ 1955 ਨੂੰ ਲਾਹੌਰ ਰਹਿੰਦੇ ਹੋਏ ਮਹਿਜ਼ 42 ਸਾਲ ਦੀ ਉਮਰ ਦੇ ਵਿੱਚ ਹੀ ਮੰਟੋ ਨੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਮੰਟੋ ਤਾਂ ਚਲੇ ਗਏ, ਪਰ ਉਹਨਾਂ ਦੀਆਂ ਕਹਾਣੀਆਂ ਦੁਨੀਆ ਤੇ ਅੱਜ ਵੀ ਸਾਡੇ ਵਿੱਚ ਜ਼ਿੰਦਾ ਹੈ। ਕਹਿ ਲਓ ਕਿ ਮੰਟੋ ਸਾਡੇ ਵਿੱਚ ਅੱਜ ਵੀ ਜ਼ਿੰਦਾ ਹੈ। ਤੁਹਾਨੂੰ ਮੰਟੋ ਦੀ ਕਿਹੜੀ ਕਹਾਣੀ ਮੁਤਾਸਿਰ ਕਰਦੀ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਹਿਜ਼ 14 ਸਾਲ ਦੀ ਉਮਰ ਦੇ ਵਿੱਚ ਆਪਣਾ ਪਹਿਲਾ ਗੀਤ ਗਾ ਕੇ ਤੇ ਸਭ ਦੀ ਚਹੇਤੀ ਬਣਨ ਵਾਲੀ, 15 ਸਾਲ ਦੀ ਉਮਰ ਦੇ ਵਿੱਚ ਸਰਵੋੱਤਮ ਮਹਿਲਾ ਪਲੇਬੈਕ ਗਾਇਕਾ ਲਈ ਫਿਲਮਫੇਅਰ ਅਵਾਰਡ ਜਿੱਤਣ ਵਾਲੀ ਪਹਿਲੀ ਪਾਕਿਸਤਾਨੀ ਬਣੀ ਇਸ ਚੁਲਬੁਲੀ ਤੇ ਬਲਾ ਦੀ ਖੂਬਸੂਰਤ ਇਸ ਕੁੜੀ ਨੂੰ ਕਿਉਂ ਮਿਲੀ ਇੰਨੀ ਦਰਦਨਾਕ ਮੌਤ? ਕਿਉਂ ਇਸ ਦਾ ਖੁਦ ਦਾ ਹੀ ਪਤੀ ਹੀ ਬਣ ਗਿਆ ਉਸ ਦੀ ਜਾਨ ਦਾ ਵੈਰੀ? ਆਓ ਹੁਣ ਜਾਣਦੇ ਹਾਂ ਪਾਕਿਸਤਾਨ ਦੀ ਇਸ ਮਾਸੂਮ ਜਿਹੀ ਗਾਇਕਾ ਨਾਜ਼ੀਆ ਹਸਨ ਦੀ ਜ਼ਿੰਦਗੀ ਦੇ ਬਾਰੇ। 3 ਅਪ੍ਰੈਲ 1965 ਨੂੰ ਪਾਕਿਸਤਾਨ ਦੇ ਕਰਾਚੀ ਦੇ ਵਿੱਚ ਜਨਮ ਲੈਣ ਵਾਲੀ ਨਾਜ਼ੀਆ ਹਸਨ, ਜੋ ਆਪਣੇ ਮਾਂ-ਬਾਪ ਦੀ ਲਾਡਲੀ ਧੀ ਸੀ, ਜਿਸ ਦੀ ਆਵਾਜ਼ ਕੋਈ ਸੁਣ ਲੈਂਦਾ ਸੀ ਤੇ ਉਸ ਦਾ ਦੀਵਾਨਾ ਹੋ ਜਾਂਦਾ ਸੀ। ਨਾਜ਼ੀਆ ਤੋਂ ਇਲਾਵਾ ਉਸ ਦਾ ਇੱਕ ਭਰਾ ਵੀ ਸੀ। ਦੋਵੇਂ ਭੈਣ ਭਰਾਵਾਂ ਨੂੰ ਬਚਪਨ ਤੋਂ ਹੀ ਗਾਉਣ ਦਾ ਬਹੁਤ ਸ਼ੌਂਕ ਸੀ, ਪਰ ਘਰ ਦੇ ਇਹਨਾਂ ਨੂੰ ਗਾਉਣ ਲਈ ਇੰਨੀ ਇਜਾਜ਼ਤ ਨਹੀਂ ਦਿੰਦੇ ਸੀ, ਕਿਉਂਕਿ ਘਰਦਿਆਂ ਨੂੰ ਲੱਗਦਾ ਸੀ ਕਿ ਇਹ ਬੱਚੇ ਹਜੇ ਛੋਟੇ ਨੇ, ਪਹਿਲਾਂ ਆਪਣੀ ਪੜ੍ਹਾਈ ਵੱਲ ਧਿਆਨ ਦੇਣ। ਪਰ ਕਹਿੰਦੇ ਨੇ ਨਾ, ਉਹੀ ਹੁੰਦਾ ਹੈ ਜੋ ਕਿਸਮਤ ਨੂੰ ਮਨਜ਼ੂਰ ਹੁੰਦਾ ਹੈ। ਇੱਕ 80 ਦੇ ਦਸ਼ਕ ਦੀ ਮਸ਼ਹੂਰ ਹੀਰੋਇਨ ਜ਼ੀਨਤ ਅਮਾਨ ਨਾਜ਼ੀਆ ਦੇ ਘਰ ਆਈ। ਉਹ ਨਾਜ਼ੀਆ ਦੀ ਮਾਂ ਦੀ ਸਹੇਲੀ ਸੀ। ਘਰਦਿਆਂ ਦੇ ਕਹਿਣ ਤੇ ਜਦੋਂ ਨਾਜ਼ੀਆ ਨੇ ਜ਼ੀਨਤ ਨੂੰ ਇੱਕ ਗੀਤ ਸੁਣਾਇਆ ਤਾਂ ਜ਼ੀਨਤ ਨਾਜ਼ੀਆ ਤੋਂ ਬਹੁਤ ਹੀ ਮੁਤਾਸਿਰ ਹੋਈ। ਕੁਝ ਦਿਨਾਂ ਬਾਅਦ ਉਸਨੇ ਜ਼ੀਨਤ ਦੀ ਮਾਂ ਨੂੰ ਫੋਨ ਕਰਕੇ ਕਿਹਾ ਕਿ ਮੈਂ ਨਾਜ਼ੀਆ ਨੂੰ ਆਪਣੀ ਅਗਲੀ ਫਿਲਮ ਦੇ ਲਈ ਐਜ਼ ਏ ਪਲੇਬੈਕ ਸਿੰਗਰ ਦੇ ਤੌਰ ਤੇ ਗਵਾਉਣਾ ਚਾਹੁੰਦੀ ਹਾਂ। ਪਹਿਲਾਂ ਤਾਂ ਉਸਦੀ ਮਾਂ ਨੇ ਬਿਲਕੁਲ ਨਾ ਕਰ ਦਿੱਤਾ, ਕਿਉਂਕਿ ਉਸਨੇ ਸੋਚਿਆ ਕਿ ਸ਼ਾਇਦ ਇਸ ਦੇ ਨਾਲ ਨਾਜ਼ੀਆ ਦੀ ਪੜ੍ਹਾਈ ਤੇ ਬੁਰਾ ਅਸਰ ਪੈ ਸਕਦਾ ਹੈ। ਪਰ ਬਾਅਦ ਵਿੱਚ ਆਪਣੇ ਪਤੀ ਦੇ ਨਾਲ ਗੱਲ ਕੀਤੀ ਤਾਂ ਇਹਨਾਂ ਦੋਵਾਂ ਨੇ ਉਸ ਨੂੰ ਇਜਾਜ਼ਤ ਦੇ ਦਿੱਤੀ। ਨਾਜ਼ੀਆ ਦਾ ਇਹ ਪਹਿਲਾ ਗੀਤ 14 ਸਾਲ ਦੀ ਉਮਰ ਦੇ ਵਿੱਚ, ਆਪ ਜੈਸਾ ਕੋਈ ਮੇਰੀ ਜ਼ਿੰਦਗੀ ਮੇਂ ਆਏ।
1980 ਵਿੱਚ ਆਈ ਫਿਲਮ ਕੁਰਬਾਨੀ ਦੇ ਲਈ ਗਾਇਆ ਸੀ। ਇਹ ਗਾਣਾ ਇੰਨਾ ਹਿੱਟ ਰਿਹਾ ਕਿ ਲੋਕਾਂ ਦੀ ਜ਼ੁਬਾਨ ਤੇ ਹੀ ਚੜ੍ਹ ਗਿਆ। ਇਸ ਤੋਂ ਬਾਅਦ ਨਾਜ਼ੀਆ ਨੂੰ ਇਸ ਗਾਣੇ ਦੇ ਲਈ ਫਿਲਮ ਫੇਅਰ ਅਵਾਰਡ ਵੀ ਮਿਲਿਆ, ਜੋ ਕਿ ਖੁਦ ਉਹਨਾਂ ਨੂੰ ਰਾਜ ਕਪੂਰ ਨੇ ਦਿੱਤਾ ਸੀ। ਇਸ ਤੋਂ ਬਾਅਦ ਨਾਜ਼ੀਆ ਨੂੰ ਬਾਲੀਵੁੱਡ ਤੋਂ ਬਹੁਤ ਸਾਰੇ ਆਫਰ ਆਏ, ਕਿਉਂਕਿ ਉਹ ਖੂਬਸੂਰਤ ਆਵਾਜ਼ ਦੇ ਨਾਲ-ਨਾਲ ਖੁਦ ਵੀ ਬਹੁਤ ਸੋਹਣੀ ਸੀ। ਪਰ ਨਾਜ਼ੀਆ ਦੇ ਵਿੱਚ ਜਾਣਾ ਪਸੰਦ ਨਹੀਂ ਸੀ। ਪੜ੍ਹਾਈ ਤੋਂ ਬਾਅਦ ਨਾਜ਼ੀਆ ਤੇ ਉਸਦੇ ਭਰਾ ਜ਼ੋਏਬ ਹਸਨ ਨੇ ਮਿਲ ਕੇ ਬਹੁਤ ਸਾਰੀਆਂ ਐਲਬਮਾਂ ਰਿਲੀਜ਼ ਕੀਤੀਆਂ ਅਤੇ ਦੋਵਾਂ ਦੇ ਬਹੁਤ ਸਾਰੇ ਗਾਣੇ ਹਿੱਟ ਰਹੇ। ਇਹਨਾਂ ਦੋਵਾਂ ਭੈਣ ਭਰਾਵਾਂ ਦਾ ਇੱਕ ਗਾਣਾ ਡਿਸਕੋ ਦੀਵਾਨੇ, ਜਿਸ ਨੂੰ ਲੋਕਾਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ। ਪਰ ਸਾਲ 1991 ਦੇ ਵਿੱਚ ਨਾਜ਼ੀਆ ਨੇ ਸੰਗੀਤ ਦੀ ਦੁਨੀਆ ਨੂੰ ਅਲਵਿਦਾ ਕਹਿ ਗਈ। 30 ਮਾਰਚ 1995 ਵਿੱਚ ਪਾਕਿਸਤਾਨ ਦੇ ਇੱਕ ਬਿਜ਼ਨਸਮੈਨ ਇਸ਼ਤਿਆਕ ਬੇਗ ਦੇ ਨਾਲ ਉਸ ਦਾ ਵਿਆਹ ਹੋ ਗਿਆ। ਇਸ਼ਤਿਆਕ, ਜਿਸ ਦਾ ਪਹਿਲਾਂ ਹੀ ਦੋ ਵਾਰ ਵਿਆਹ ਹੋ ਚੁੱਕਿਆ ਸੀ, ਪਰ ਇਹ ਗੱਲ ਉਸਨੇ ਨਾਜ਼ੀਆ ਤੇ ਉਸਦੇ ਪਰਿਵਾਰ ਵਾਲਿਆਂ ਤੋਂ ਲੁਕੋ ਕੇ ਰੱਖੀ ਸੀ। ਵਿਆਹ ਤੋਂ ਬਾਅਦ ਦੋਵਾਂ ਦਾ ਇੱਕ ਬੇਟਾ ਵੀ ਹੋਇਆ, ਪਰ ਹੌਲੀ-ਹੌਲੀ ਦੋਹਾਂ ਵਿੱਚ ਤਣਾਅ ਵਧਣਾ ਸ਼ੁਰੂ ਹੋ ਗਿਆ। ਇਸ਼ਤਿਆਕ ਹੁਣ ਨਾਜ਼ੀਆ ਦੇ ਨਾਲ ਬਹੁਤ ਜ਼ਿਆਦਾ ਕੁੱਟਮਾਰ ਕਰਦਾ ਸੀ, ਉਸ ਨੂੰ ਬਹੁਤ ਤੰਗ ਕਰਦਾ ਸੀ, ਘਰੇਲੂ ਹਿੰਸਾ ਦਾ ਸ਼ਿਕਾਰ ਬਣਾਉਂਦਾ ਸੀ। ਪਰਿਵਾਰ ਦੇ ਦਬਾਅ ਦੇ ਕਾਰਨ ਨਾਜ਼ੀਆ ਨੇ ਮਿਊਜ਼ਿਕ ਕਰੀਅਰ ਨੂੰ ਅੱਧ ਵਿਚਾਲੇ ਹੀ ਛੱਡਿਆ ਤੇ ਵਿਵਾਹਿਕ ਜੀਵਨ ਵੀ ਹੁਣ ਵਧੀਆ ਨਹੀਂ ਚੱਲ ਰਿਹਾ ਸੀ। ਨਾਜ਼ੀਆ ਹੁਣ ਪਰੇਸ਼ਾਨ ਰਹਿਣ ਲੱਗ ਗਈ। ਆਪਣੇ ਪਤੀ ਤੋਂ ਦੂਰ ਉਹ ਲੰਡਨ ਆ ਗਈ। ਲੰਡਨ ਆ ਕੇ ਨਾਜ਼ੀਆ ਬਹੁਤ ਬਿਮਾਰ ਰਹਿਣ ਲੱਗ ਗਈ। ਜਦੋਂ ਜਾਂਚ ਕਰਵਾਈ ਤੇ ਪਤਾ ਲੱਗਿਆ ਕਿ ਨਾਜ਼ੀਆ ਨੂੰ ਕੈਂਸਰ ਹੈ। ਡਾਕਟਰ ਨੇ ਦੱਸਿਆ ਕਿ ਉਸ ਨੂੰ ਸਲੋ ਪੋਇਜ਼ਨ ਦਿੱਤਾ ਗਿਆ ਹੈ। ਇਹ ਸੁਣ ਕੇ ਨਾਜ਼ੀਆ ਬਹੁਤ ਜ਼ਿਆਦਾ ਡਰ ਗਈ। ਡਾਕਟਰਸ ਨੇ ਨਾਜ਼ੀਆ ਨੂੰ ਬਚਾਉਣ ਦੇ ਲਈ ਬਹੁਤ ਕੋਸ਼ਿਸ਼ ਕੀਤੀ, ਪਰ ਜ਼ਹਿਰ ਹੁਣ ਉਸਦੇ ਸਰੀਰ ਦੇ ਵਿੱਚ ਹੌਲੀ-ਹੌਲੀ ਫੈਲਦਾ ਹੀ ਜਾ ਰਿਹਾ ਸੀ। ਨਾਜ਼ੀਆ ਨੇ 5 ਕੀਮੋਥੈਰੇਪੀ ਵੀ ਕਰਵਾਈਆਂ। ਅਫਸੋਸ ਕਿ ਲੰਗ ਕੈਂਸਰ ਨੇ ਹੁਣ ਉਸ ਨੂੰ ਪੂਰੀ ਤਰ੍ਹਾਂ ਘੇਰ ਲਿਆ ਸੀ। ਆਖਿਰਕਾਰ 13 ਅਪ੍ਰੈਲ 2000 ਨੂੰ ਲੰਡਨ ਦੇ ਵਿੱਚ ਇਸ ਬਿਮਾਰੀ ਨੇ ਨਾਜ਼ੀਆ ਨੂੰ ਉਸਦੇ ਕਰੀਬੀਆਂ ਤੇ ਉਸਦੇ ਚਾਹੁਣ ਵਾਲਿਆਂ ਤੋਂ ਖੋਹ ਲਿਆ। ਜਦੋਂ ਨਾਜ਼ੀਆ ਦੀ ਮੌਤ ਹੋਈ ਤੇ ਉਹ ਸਿਰਫ 35 ਸਾਲ ਦੀ ਹੀ ਸੀ। ਕੀ ਤੁਸੀਂ ਕਦੇ ਸੋਚ ਸਕਦੇ ਹੋ ਕਿ ਜਿਸ ਇਨਸਾਨ ਤੇ ਸਾਡੇ ਮਾਂ-ਬਾਪ ਯਕੀਨ ਕਰਕੇ ਉਸ ਨੂੰ ਆਪਣੀ ਧੀ ਦੇ ਨਾਲ ਵਿਆਹ ਦੇਣ, ਉਹ ਇਨਸਾਨ ਇਸ ਕਦਰ ਹੈਵਾਨ ਬਣ ਸਕਦਾ ਹੈ ਕਿ ਆਪਣੀ ਹੀ ਘਰਵਾਲੀ ਨੂੰ ਜ਼ਹਿਰ ਦੇ ਕੇ ਮੌਤ ਦੇ ਘਾਟ ਉਤਾਰ ਸਕਦਾ ਹੈ? ਕਦੇ ਸੋਚਿਆ ਨਹੀਂ ਸੀ ਕਿ ਇੰਨੀ ਖੂਬਸੂਰਤ ਤੇ ਚੁਲਬੁਲੀ ਅਤੇ ਵਧੀਆ ਆਵਾਜ਼ ਦੀ ਮਾਲਕ ਨਾਜ਼ੀਆ ਸਾਨੂੰ ਇਸ ਤਰ੍ਹਾਂ ਅਲਵਿਦਾ ਕਹਿ ਜਾਵੇਗੀ। ਉਸ ਦੀ ਖੂਬਸੂਰਤੀ ਜਿਸ ਨੂੰ ਦੇਖੀਏ ਤੇ ਦੇਖਦੇ ਹੀ ਰਹਿ ਜਾਈਏ, ਉਹ ਲੜਕੀ ਇੰਨੀ ਬੇਰਹਿਮੀ ਦੇ ਨਾਲ ਕਿਵੇਂ ਮਰ ਸਕਦੀ ਹੈ? ਹੁਣ ਜਿਹੜੇ ਕਲਾਕਾਰ ਦੀ ਮੈਂ ਗੱਲ ਕਰਨ ਜਾ ਰਹੀ ਹਾਂ, ਉਸ ਨੂੰ ਤੁਸੀਂ ਪਹਿਲਾਂ ਹੀ ਬਹੁਤ ਸਾਰੇ ਜਾਣਦੇ ਹੋ। ਉਹ ਕਲਾਕਾਰ ਜਿਸ ਨੇ ਦੁਨੀਆ ਜਿੱਤਣ ਦਾ ਸੁਪਨਾ ਦੇਖਿਆ ਤੇ ਉਸਨੇ ਦੁਨੀਆ ਜਿੱਤੀ ਵੀ। ਸ਼ਾਮ ਨੂੰ ਰਿਲੀਜ਼ ਉਸ ਦਾ ਗਾਣਾ ਹੁੰਦਾ ਸੀ ਤੇ ਸਵੇਰੇ ਬਿਲਬੋਰਡ ਤੇ ਹੁੰਦਾ ਸੀ। ਜਿਸ ਨੇ ਜਦੋਂ ਗਾਣਾ ਸ਼ੁਰੂ ਕੀਤਾ ਤੇ ਬਾਕੀ ਕਲਾਕਾਰਾਂ ਦੀ ਛੁੱਟੀ ਕਰਾ ਕੇ ਉਹਨਾਂ ਨੂੰ ਘਰ ਬਿਠਾ ਦਿੱਤਾ। ਜਿਸ ਨੇ ਬਸ ਕੁਝ ਹੀ ਸਾਲਾਂ ਦੇ ਵਿੱਚ ਇੰਡਸਟਰੀ ਦੇ ਵਿੱਚ ਆਪਣੀ ਇੱਕ ਅਹਿਮ ਜਗ੍ਹਾ ਬਣਾ ਲਈ। ਛੋਟੀ ਉਮਰ ਦੇ ਵਿੱਚ ਹੀ ਉਹ ਲੋਕਾਂ ਦੇ ਲਈ ਲੈਜੈਂਡ ਬਣ ਗਿਆ। ਮੈਂ ਗੱਲ ਕਰ ਰਹੀ ਹਾਂ ਅੱਜ ਵੀ ਲੋਕਾਂ ਦੇ ਸੀਨੇ ਦੇ ਵਿੱਚ ਦਿਲ ਬਣ ਕੇ ਧੜਕਣ ਵਾਲੇ ਪੰਜਾਬੀ ਸਿੰਗਰ ਸਿੱਧੂ ਮੂਸੇਵਾਲੇ ਦੀ। ਜਿੱਦਾਂ ਕਿ ਤੁਸੀਂ ਸਭ ਜਾਣਦੇ ਹੋ ਕਿ ਸਿੱਧੂ ਮੂਸੇਵਾਲੇ ਦਾ ਜਨਮ ਮਾਨਸਾ ਦੇ ਪਿੰਡ ਮੂਸਾ ਦੇ ਵਿੱਚ 11 ਜੂਨ 1993 ਨੂੰ ਹੋਇਆ ਸੀ।
ਇੱਕ ਛੋਟੇ ਜਿਹੇ ਪਰਿਵਾਰ ਦੇ ਵਿੱਚ ਜੰਮਿਆ ਪਲਿਆ, ਉਸ ਪਿੰਡ ਵਿੱਚ ਪੈਦਾ ਹੋਇਆ ਜਿੱਥੇ ਕੋਈ ਬੱਸ ਵੀ ਬੜੀ ਮੁਸ਼ਕਿਲ ਦੇ ਨਾਲ ਜਾਂਦੀ ਹੁੰਦੀ ਸੀ। ਸਿੱਧੂ ਨੇ 2016 ਦੇ ਵਿੱਚ ਪੰਜਾਬੀ ਇੰਡਸਟਰੀ 'ਚ ਪੈਰ ਰੱਖਿਆ ਤੇ 2022 ਤੱਕ ਹਰ ਜਗ੍ਹਾ ਸਿੱਧੂ ਮੂਸੇਵਾਲਾ, ਸਿੱਧੂ ਮੂਸੇਵਾਲਾ ਹੀ ਨਾਮ ਆਉਂਦਾ ਸੀ। ਮੰਨ ਲਓ ਕਿ ਇੱਦਾਂ ਲੱਗਦਾ ਸੀ ਕਿ ਜਿਵੇਂ ਬਾਕੀ ਕਲਾਕਾਰ ਗਰਮੀਆਂ ਦੀਆਂ ਛੁੱਟੀਆਂ ਕੱਟਣ ਦੇ ਲਈ ਵਕੇਸ਼ਨ ਤੇ ਗਏ ਹੋਣ। ਸਿੱਧੂ ਵਾਇਰਲੈਸ ਫੈਸਟੀਵਲ ਦੇ ਵਿੱਚ ਪਰਫਾਰਮ ਕਰਨ ਵਾਲਾ ਪਹਿਲਾ ਪੰਜਾਬੀ ਤੇ ਪਹਿਲਾ ਭਾਰਤੀ ਗਾਇਕ ਵੀ ਬਣਿਆ। Brit Asia TV music award ਦੇ ਵਿੱਚ 4 ਵਾਰ ਉਸਨੇ ਪੁਰਸਕਾਰ ਵੀ ਜਿੱਤੇ। ਸਿੱਧੂ ਇੱਕ ਐਸਾ ਕਲਾਕਾਰ ਸੀ ਜਿਸ ਦਾ ਹਰ ਇੱਕ ਗਾਣਾ ਟ੍ਰੈਂਡਿੰਗ ਤੇ ਜਾਂਦਾ ਸੀ। ਉਸ ਨੂੰ ਲੋਕ ਇੰਨਾ ਪਸੰਦ ਕਰਦੇ ਸੀ ਕਿ ਹੌਲੀ-ਹੌਲੀ ਸਿੱਧੂ ਆਪ ਵੀ ਇੱਕ ਬ੍ਰਾਂਡ ਹੀ ਬਣ ਗਿਆ। ਸਿੱਧੂ ਮੂਸੇਵਾਲਾ ਸਿੰਗਰ ਹੀ ਨਹੀਂ ਬਲਕਿ ਪੰਜਾਬੀਆਂ ਦੇ ਲਈ ਉਹਨਾਂ ਦਾ ਮਾਣ ਸੀ, ਕਿਉਂਕਿ ਸਿੱਧੂ ਨੇ ਉਸ ਜਗ੍ਹਾ ਤੇ ਜਾ ਕੇ ਵੀ ਪੰਜਾਬੀ ਅਤੇ ਪੰਜਾਬੀਅਤ ਦੀ ਸ਼ਾਨ ਵਧਾਈ ਜਿੱਥੇ ਜਾਣ ਬਾਰੇ ਅਸੀਂ ਕਦੇ ਸੋਚਿਆ ਵੀ ਨਹੀਂ ਸੀ ਤੇ ਨਾ ਹੀ ਕਦੇ ਸੋਚ ਸਕਦੇ ਸੀ। ਸਿੱਧੂ ਉਹ ਸ਼ਖਸ ਸੀ ਜਿਸ ਪਿੱਛੇ ਲੋਕ ਦੀਵਾਨੇ ਸੀ। ਉਸਦੇ ਜਨਮ ਦਿਨ ਤੇ ਲੱਖਾਂ ਗਿਫਟ ਅਤੇ ਲੱਖਾਂ ਦੇ ਕੇਕ ਉਸਦੇ ਘਰ ਭੇਜੇ ਜਾਂਦੇ। ਉਸਦੇ ਚਾਹੁਣ ਵਾਲਿਆਂ ਦੀ ਲੰਬੀ ਕਤਾਰ ਹਰ ਰੋਜ਼ ਉਸਦੀ ਹਵੇਲੀ ਦੇ ਸਾਹਮਣੇ ਹੁੰਦੀ ਸੀ, ਚਾਹੇ ਉਸ ਸਮੇਂ ਸਿੱਧੂ ਘਰ ਵਿੱਚ ਮੌਜੂਦ ਹੋਵੇ ਜਾਂ ਨਾ ਹੋਵੇ। ਸਿੱਧੂ ਹਮੇਸ਼ਾ ਹੀ ਆਪਣੇ ਗਾਣਿਆਂ ਵਿੱਚ ਮਰਨ ਮਰਾਉਣ ਦੀਆਂ ਗੱਲਾਂ ਕਰਦਾ ਹੁੰਦਾ ਸੀ। ਸ਼ਾਇਦ ਉਸ ਨੂੰ ਪਹਿਲਾਂ ਹੀ ਪਤਾ ਸੀ ਕਿ ਉਸਨੇ ਕਿੱਥੇ ਮਰਨਾ ਹੈ, ਕਦੋਂ ਮਰਨਾ ਹੈ ਤੇ ਕਿਸ ਹਾਲਤ ਦੇ ਵਿੱਚ ਮਰਨਾ ਹੈ। ਇਸੇ ਕਰਕੇ ਉਸਦੇ ਸਾਰੇ ਆਈਡਲ ਵੀ ਗੋਲੀ ਦੇ ਨਾਲ ਹੀ ਮਰੇ ਸੀ। ਸਿੱਧੂ ਦੀ ਫੈਨ ਫੋਲੋਇੰਗ ਇੰਨੀ ਜ਼ਿਆਦਾ ਪੰਜਾਬ ਦੇ ਵਿੱਚ ਸੀ, ਉਨੀ ਹੀ ਜ਼ਿਆਦਾ ਵੱਧ ਵਿਦੇਸ਼ਾਂ ਦੇ ਵਿੱਚ ਸੀ। ਬਹੁਤ ਸਾਰੇ ਮੁੰਡੇ ਕੁੜੀਆਂ, ਐਥਲੀਟ, ਖਿਡਾਰੀ ਸਿੱਧੂ ਮੂਸੇਵਾਲੇ ਦੇ ਗਾਣੇ ਸੁਣਦੇ ਅਤੇ ਖੁਦ ਨੂੰ ਮੋਟੀਵੇਟ ਕਰਦੇ। ਸਿੱਧੂ ਜਿੰਨਾ ਫੇਮਸ ਸੀ, ਉਨਾ ਹੀ ਵਿਵਾਦਾਂ ਦੇ ਵਿੱਚ ਘਿਰਿਆ ਰਹਿੰਦਾ ਸੀ। ਕਦੇ ਉਸਦੀ ਕਿਸੇ ਦੂਜੇ ਕਲਾਕਾਰ ਦੇ ਨਾਲ ਕੰਟਰੋਵਰਸੀ ਹੋ ਜਾਂਦੀ ਤੇ ਕਦੇ ਸਰਕਾਰ ਸਿੱਧੂ ਨੂੰ ਥੱਲੇ ਸੁੱਟਣ ਦੇ ਲਈ ਪੂਰਾ ਪੂਰਾ ਜ਼ੋਰ ਲਾ ਦਿੰਦੀ। 19 ਮਈ 2020 ਨੂੰ ਸਿੱਧੂ ਤੇ ਆਰਮਜ਼ ਐਕਟ ਦੀਆਂ 2 ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ ਸੀ। 2 ਜੂਨ ਨੂੰ ਬਰਨਾਲਾ ਜ਼ਿਲ੍ਹਾ ਅਦਾਲਤ ਦੇ ਵਿੱਚ ਸਿੱਧੂ ਮੂਸੇਵਾਲੇ ਅਤੇ 5 ਦੋਸ਼ੀਆਂ ਅਧਿਕਾਰੀਆਂ ਦੀ ਅਗਾਊਂ ਜ਼ਮਾਨਤ ਦੀ ਪਟੀਸ਼ਨ ਨੂੰ ਰੱਦ ਕਰ ਦਿੱਤਾ ਗਿਆ। 6 ਜੂਨ 2020 ਨੂੰ ਗੱਡੀ ਦੇ ਕਾਲੇ ਸ਼ੀਸ਼ੇ ਕਰਾਉਣ ਕਾਰਨ ਨਾਭਾ ਵਿੱਚ ਪੁਲਿਸ ਵੱਲੋਂ ਉਸ ਨੂੰ ਜੁਰਮਾਨਾ ਕੀਤਾ ਗਿਆ। ਜੁਲਾਈ ਵਿੱਚ ਪੁਲਿਸ ਜਾਂਚ ਤੋਂ ਬਾਅਦ ਉਸ ਨੂੰ ਨਿਯਮਿਤ ਜ਼ਮਾਨਤ ਦੇ ਦਿੱਤੀ ਗਈ। ਉਸੇ ਮਹੀਨੇ ਸਿੱਧੂ ਮੂਸੇਵਾਲੇ ਨੇ ਆਪਣੀ ਤੁਲਨਾ ਸੰਜੇ ਦੱਤ ਦੇ ਨਾਲ ਕਰਦੇ ਹੋਏ ਸੰਜੂ ਨਾਮ ਦਾ ਇੱਕ ਗਾਣਾ ਰਿਲੀਜ਼ ਕੀਤਾ ਸੀ, ਜਿਸ ਤੋਂ ਬਾਅਦ ਉਸ ਨੂੰ ਅਸਲਾ ਐਕਟ ਦੇ ਤਹਿਤ ਗ੍ਰਿਫਤਾਰ ਵੀ ਕੀਤਾ ਗਿਆ। ਕਹਿਣ ਦਾ ਮਤਲਬ ਹੈ ਕਿ ਜਿਉਂਦੇ ਜੀ ਸਿੱਧੂ ਨੂੰ ਆਪਣੀ ਕਲਾਕਾਰੀ ਦੇ ਨਾਲ-ਨਾਲ ਜ਼ਿੰਦਗੀ ਦੇ ਵਿੱਚ ਚੱਲ ਰਹੇ ਮਸਲਿਆਂ ਦਾ ਵੀ ਸਾਹਮਣਾ ਕਰਨਾ ਪੈਂਦਾ ਸੀ। ਰਾਜਨੀਤੀ ਵਿੱਚ ਸਿੱਧੂ ਨੇ ਆਪਣਾ ਪੈਰ ਰੱਖਿਆ, ਪਰ ਉੱਥੇ ਵੀ ਉਸ ਦਾ ਸਿੱਕਾ ਕੁਝ ਜ਼ਿਆਦਾ ਵਧੀਆ ਨਹੀਂ ਚੱਲ ਸਕਿਆ। 11 ਅਪ੍ਰੈਲ 2020 ਨੂੰ ਸਿੱਧੂ ਨੇ ਸਕੇਪ ਗੋਡ ਗੀਤ ਰਿਲੀਜ਼ ਕੀਤਾ, ਜਿਸ ਵਿੱਚ ਉਸਨੇ 2022 ਦੀਆਂ ਪੰਜਾਬ ਵਿੱਚ ਹੋ ਰਹੀਆਂ ਵਿਧਾਨ ਸਭਾ ਚੋਣਾਂ ਵਿੱਚ ਆਪਣੀ ਅਸਫਲਤਾ ਬਾਰੇ ਦੱਸਿਆ। ਪਰ ਫਿਰ ਵੀ ਸਿੱਧੂ ਨੇ ਆਪਣੀ ਜ਼ਿੰਦਗੀ ਵਿੱਚ ਜੋ ਕੁਝ ਵੀ ਚਾਹਿਆ ਉਸ ਨੂੰ ਹਾਸਲ ਕੀਤਾ। ਸਿੱਧੂ ਕੋਲ ਸਭ ਕੁਝ ਸੀ, ਕਿਸੇ ਚੀਜ਼ ਦੀ ਕਮੀ ਨਹੀਂ ਸੀ। ਅਗਰ ਕਮੀ ਸੀ ਤੇ ਸਿਰਫ ਇੱਕ ਜੀਵਨ ਸਾਥੀ ਦੀ। ਸਿੱਧੂ ਦੇ ਫੈਨਸ ਤੇ ਸਿੱਧੂ ਦੇ ਪਰਿਵਾਰ ਵਾਲੇ ਹੁਣ ਚਾਹੁੰਦੇ ਸੀ ਕਿ ਸਿੱਧੂ ਵਿਆਹ ਕਰਵਾ ਲਵੇ। ਉਹਨਾਂ ਨੂੰ ਬਸ ਉਸਦੇ ਵਿਆਹ ਦੀ ਉਡੀਕ ਹੁੰਦੀ ਸੀ, ਪਰ ਅਫਸੋਸ, ਇਹ ਸੁਪਨਾ ਤਾਂ ਸੁਪਨਾ ਹੀ ਰਹਿ ਗਿਆ। ਸਿੱਧੂ ਇੰਨਾ ਵੱਡਾ ਕਲਾਕਾਰ ਹੋਣ ਦੇ ਬਾਵਜੂਦ ਵੀ ਸਿੰਪਲ ਜ਼ਿੰਦਗੀ ਜਿਉਂਦਾ ਸੀ। ਆਪਣੇ ਪਿੰਡ ਵਿੱਚ ਆਪਣੇ ਲੋਕਾਂ ਦੇ ਨਾਲ ਰਹਿੰਦਾ ਸੀ। ਹਰ ਰੋਜ਼ ਦੀ ਤਰ੍ਹਾਂ ਹੀ ਸਿੱਧੂ ਮੂਸੇਵਾਲਾ ਕਾਲੀ ਥਾਰ ਦੇ ਵਿੱਚ ਜਾ ਰਿਹਾ ਸੀ ਕਿ ਮਾਨਸਾ ਦੇ ਪਿੰਡ ਜਵਾਹਰਕੇ ਦੇ ਵਿੱਚ 29 ਮਈ 2022 ਨੂੰ ਅਣਪਛਾਤੇ ਹਮਲਾਵਰਾਂ ਵੱਲੋਂ ਸਿੱਧੂ ਦੀ ਕਾਰ ਦੇ ਵਿੱਚ ਗੋਲੀਆਂ ਮਾਰ ਦਿੱਤੀਆਂ ਅਤੇ ਉਸ ਦੀ ਹੱਤਿਆ ਕਰ ਦਿੱਤੀ। ਸਿਰਫ ਤੇ ਸਿਰਫ 28 ਸਾਲ ਦੀ ਉਮਰ ਦੇ ਵਿੱਚ ਸਿੱਧੂ ਇਸ ਦੁਨੀਆ ਤੋਂ ਚੱਲ ਬਸਿਆ। ਪੁਲਿਸ ਦੇ ਅਨੁਸਾਰ ਲਾਰੈਂਸ ਬਿਸ਼ਨੋਈ ਦੇ ਗਿਰੋਹ ਨੇ ਸ਼ੁਰੂ ਵਿੱਚ ਇੱਕ ਅਣਪ੍ਰਮਾਣਿਕ ਫੇਸਬੁੱਕ ਪੋਸਟ ਦੇ ਵਿੱਚ ਕਤਲ ਦੀ ਜ਼ਿੰਮੇਵਾਰੀ ਲਈ ਸੀ ਤੇ ਇਸ ਪੂਰੇ ਕੇਸ ਦਾ ਮਾਸਟਰਮਾਈਂਡ ਬਿਸ਼ਨੋਈ ਨੂੰ ਹੀ ਮੰਨਿਆ ਜਾਂਦਾ ਹੈ। ਪਰ ਕੀ ਇਹ ਸੱਚ ਹੈ? ਕੀ ਇਹ ਸੱਚ ਹੈ ਕਿ ਅਸਲ ਦੇ ਵਿੱਚ ਉਸਨੇ ਹੀ ਸਿੱਧੂ ਨੂੰ ਮਾਰਿਆ? ਕੀ ਉਹੀ ਸਿੱਧੂ ਦਾ ਕਾਤਲ ਸੀ? ਅਜੇ ਤੱਕ ਉਸ ਨੂੰ ਸਜ਼ਾ ਕਿਉਂ ਨਹੀਂ ਮਿਲੀ? ਹੋਰ ਵੀ ਕਈ ਨਾਮ ਇਸ ਦੇ ਵਿੱਚ ਸ਼ਾਮਲ ਹੁੰਦੇ ਨੇ, ਪਰ ਉਹਨਾਂ ਦਾ ਕੀ? ਕਿਉਂ ਇੰਨੇ ਸਾਲਾਂ ਬਾਅਦ ਵੀ ਸਿੱਧੂ ਨੂੰ ਇਨਸਾਫ ਨਹੀਂ ਮਿਲਿਆ? ਸਿੱਧੂ ਉਹ ਸਿੰਗਰ ਸੀ ਜਿਸ ਦੀ ਮੌਤ ਦਾ ਸਾਨੂੰ ਅੱਜ ਵੀ ਯਕੀਨ ਨਹੀਂ ਹੋ ਰਿਹਾ। ਉਸ ਦੇ ਗਾਣੇ ਸੁਣਦੇ ਹਾਂ ਤਾਂ ਇੱਦਾਂ ਲੱਗਦਾ ਹੈ ਕਿ ਸਿੱਧੂ ਸਾਡੇ ਨਾਲ ਹੀ ਮੌਜੂਦ ਹੈ, ਸਾਡੇ ਕੋਲ ਹੀ ਖੜਾ ਹੈ। ਅੱਜ ਵੀ ਉਸ ਦਾ ਨਵਾਂ ਗੀਤ YouTube ਤੇ ਰਿਲੀਜ਼ ਹੁੰਦਾ ਹੈ ਤੇ ਦੀਵਾਲੀ ਜਿੰਨਾ ਚਾਅ ਹੋ ਜਾਂਦਾ ਹੈ। ਅੱਜ ਵੀ ਅਸੀਂ ਉਸਦੇ ਜਸਟਿਸ ਦੀ ਉਮੀਦ ਕਰਦੇ ਹਾਂ। ਦੋਸਤੋ, ਇਹ ਕੁਝ ਉਹ ਰੂਹਾਂ ਸੀ ਜਿਨ੍ਹਾਂ ਨੇ ਛੋਟੀ ਉਮਰ ਦੇ ਵਿੱਚ ਹੀ ਇੰਨਾ ਨਾਮ ਕਮਾਇਆ ਅਤੇ ਛੋਟੀਆਂ-ਛੋਟੀਆਂ ਉਮਰਾਂ ਦੇ ਵਿੱਚ ਹੀ ਦੁਨੀਆ ਨੂੰ ਅਲਵਿਦਾ ਕਹਿ ਗਏ। ਤੁਹਾਨੂੰ ਇਹਨਾਂ ਸਾਰਿਆਂ ਦੇ ਵਿੱਚੋਂ ਕਿਹੜਾ ਕਲਾਕਾਰ ਪਸੰਦ ਹੈ ਤੇ ਇਹਨਾਂ ਵਿੱਚੋਂ ਕਿਸ ਦੀ ਜ਼ਿੰਦਗੀ ਬਾਰੇ ਤੁਸੀਂ ਨਹੀਂ ਜਾਣਦੇ ਸੀ, ਜਾਂ ਫਿਰ ਇਹਨਾਂ ਵਿੱਚੋਂ ਕਿਸ ਦੀ ਦਾਸਤਾਨ ਤੁਸੀਂ ਵਿਸਤਾਰ ਨਾਲ ਸੁਣਨਾ ਚਾਹੁੰਦੇ ਹੋ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਉਸ ਦੀ ਜ਼ਿੰਦਗੀ ਤੇ ਵੀ ਵਿਸਥਾਰ ਦੇ ਨਾਲ ਵੀਡੀਓ ਬਣਾਉਂਗੀ ਜਿਸ ਦੇ ਬਾਰੇ ਤੁਸੀਂ ਮੈਨੂੰ ਸੁਜੈਸਟ ਕਰੋਗੇ। ਸੋ ਕਮੈਂਟਾਂ ਦੇ ਵਿੱਚ ਮੈਨੂੰ ਜ਼ਰੂਰ ਦੱਸਿਓ ਕਿ ਮੈਂ ਕਿਸ ਦੇ ਉੱਪਰ ਪੂਰੀ ਵੀਡੀਓ ਬਣਾਵਾਂ। ਤਦ ਤੱਕ ਦੇ ਲਈ ਤੁਸੀਂ ਮੈਨੂੰ ਦਿਓ ਇਜਾਜ਼ਤ ਤੇ ਤੁਸੀਂ ਜੁੜੇ ਰਹੋ Mitti ਚੈਨਲ ਦੇ ਨਾਲ। ਧੰਨਵਾਦ।